ਇਹ ਤਸਵੀਰਾਂ ਜੋ ਤੁਸੀਂ ਸਸਰਾਲੀ ਤੋਂ ਦੇਖ ਰਹੇ ਹੋ, ਜਿੱਥੇ ਰਾਤ ਜਿਹੜਾ ਵਾ ਖੇਤਾਂ ਦੇ ਵਿੱਚ ਪਾਣੀ ਆਇਆ ਵਾ, ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਬਾਰਿਸ਼ ਵੀ ਬਹੁਤ ਤੇਜ਼ ਜਿਹੜੀ ਆ ਪੈ ਰਹੀ ਆ, ਚਿੰਤਾ ਵੀ ਜਿਹੜੀ ਆ ਵਧਾਈ ਆ ਬਾਰਿਸ਼ ਨੇ, ਪਰ ਇਸ ਵਰਦੀ ਬਾਰਿਸ਼ ਦੇ ਵਿੱਚ ਸੇਵਾ ਲਗਾਤਾਰ ਜਾਰੀ ਆ। ਤੇ ਬਾਈ ਜੀ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ।
ਪ੍ਰਸ਼ਾਦਾ ਰਾਏਕੋਟ ਤੋਂ ਆਇਆ ਜੀ ਪ੍ਰਸ਼ਾਦੇ ਵਾਲੇ।
ਹਾਲਾਂਕਿ ਬਾਰਿਸ਼ ਕਰਕੇ ਥੋੜੀ ਜਿਹੀ ਦਿੱਕਤ ਜ਼ਰੂਰ ਆ ਰਹੀ, ਪਰ ਇਸ ਬਾਰਿਸ਼ ਦੇ ਵਿੱਚ ਵੀ ਲਗਾਤਾਰ ਸੇਵਾ ਜਿਹੜੀ ਆ ਚੱਲ ਰਹੀ ਹੈ। ਬਾਬਾ ਜੀ, ਕਿੱਥੋਂ ਆਏ ਹੋ ਜੀ?
ਇਹ ਰਾਏਕੋਟ ਸਾਹਿਬ ਤੋਂ ਆਇਆ ਜੀ ਪ੍ਰਸ਼ਾਦਾ।
ਅੱਛਾ ਅੱਛਾ ਜੀ,
ਅਸੀਂ ਸਸਰਾਲੀ ਕਲੋਨੀ ਦੇ ਰਹਿਣ ਵਾਲੇ ਆ। ਪ੍ਰਸ਼ਾਦਾ ਲੈ ਕੇ ਜਿਹੜੀ ਸੰਗਤ ਆਈ ਆ, ਇਹ ਬਾਈ ਆਏ ਨੇ ਰਾਏਕੋਟ ਤੋਂ ਪ੍ਰਸ਼ਾਦਾ ਲੈ ਕੇ।
ਅੱਛਾ ਜੀ, ਰਾਏਕੋਟ ਤੋਂ ਆਏ ਹੋ ਬਾਈ? ਰਾਏਕੋਟ ਤੋਂ ਸਪੈਸ਼ਲ ਫਿਰ ਆਏ ਉੱਥੇ।
ਹਾਂਜੀ ਵੀਰ ਜੀ, ਰਾਏਕੋਟ ਤੋਂ।
ਅਰਦਾਸ ਵੀ ਫਿਰ ਕੀਤੀ ਹੈ ਜੀ ਬਾਰਿਸ਼ ਰੁਕ ਜਾਵੇ ਪਾਣੀ।
ਹਾਂਜੀ ਹਾਂਜੀ, ਬਿਲਕੁਲ ਅਰਦਾਸ ਕਰਕੇ ਤੁਰੇ ਜੀ ਉੱਥੋਂ।
ਹਾਂਜੀ, ਤਾਂ ਬਿਲਕੁਲ ਇਹ ਬਾਈ ਜੀ ਨੇ ਸਵੇਰ ਦਾ ਜਿਹੜਾ ਪ੍ਰਸ਼ਾਦਾ ਲੈ ਕੇ ਆਏ ਨੇ ਔਰ ਅਰਦਾਸ ਵੀ ਕੀਤੀ ਹੈ ਕਿ ਜੋ ਪਾਣੀ ਜਿਹੜਾ ਵਾ ਅੱਗੇ ਵੱਧ ਰਿਹਾ ਵਾ, ਉਹ ਨਾ ਵਧੇ।
ਆ ਲਓ ਵੀਰੇ ਪ੍ਰਸਾਦਾ ਜੀ।
ਛਕ ਲਓ, ਦੋ ਛਕਣੇ ਆ। ਇਹਦਾ ਪੰਜ ਨੇ ਬੰਨ ਤੋੜ ਦੋ।
ਤਾਂ ਇਹ ਬਰਸਾਤ ਦੇ ਵਿੱਚ ਸੇਵਾ ਲਗਾਤਾਰ ਜਾਰੀ ਆ।
ਪਾਣੀ ਕਿੱਥੋਂ ਆ?
ਉਧਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕਿ ਇਹ ਪਾਣੀ ਜਿਹੜਾ ਵਾ ਅੱਗੇ ਰੁਕ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।